ਕਿੰਨੇ ਕੁ ਦਿਨ ਲੱਗ ਜਾਣੇ ਤੁਹਾਨੂੰ ਦਿੱਲੀ?
ਦਿੱਲੀ ਆਹੀ ਕੋਈ ਇੱਕ ਦੋ ਦਿਨ ਲੱਗਣਗੇ, ਆ ਜਾਊਂਗਾ ਮੈਂ ਵਾਪਸ ਜਲਦੀ।
ਹਾਂਜੀ ਬਾਬਾ ਜੀ, ਦੱਸੋ।
ਬੱਚਾ, ਤੇਰੇ ਚਿਹਰੇ ਦੀ ਨਾਰਾਜ਼ਗੀ ਦੱਸਦੀ ਹੈ ਅਜੇ ਘਰ 'ਚ ਕਿਸੇ ਚੀਜ਼ ਦੀ ਕਮੀ ਹੈ। ਬਾਬਾ, ਇਹ ਤਾਂ ਕਾਮਨ ਗੱਲਾਂ ਹੈ, ਤਾਂ ਸਾਰਿਆਂ ਨੂੰ ਪਤਾ ਹੈ ਵੀ ਘਰ 'ਚ ਕਦੀ ਤੰਗੀ ਤਾਂ ਹੁੰਦੀ ਹੈ। ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਬਸ ਚਹਿਲ ਪਹਿਲ ਨਹੀਂ ਹੈਗੀ। ਕੀ ਮੈਂ ਸਹੀ ਹਾਂ? ਮੰਨਦੇ ਆ ਬਾਬਾ ਕਮੀ ਆ, ਪਰ ਕੀਤਾ ਕੀ ਜਾ ਸਕਦਾ? ਇਹ ਤਾਂ ਜੋ ਕਿਸਮਤ 'ਚ ਉਹੀ ਮਿਲਣਾ ਹੈ।
ਅਸੀਂ ਤਾਂ ਬਾਬਾ ਜੀ ਬੜੇ ਪਾਪੜ ਵੇਲ ਕੇ ਵੇਖ ਲਏ, ਸਾਰੇ ਡਾਕਟਰਾਂ ਨੂੰ ਵਿਖਾ ਕੇ ਵੇਖ ਲਿਆ, ਕੋਈ ਹਿਲਾ ਹੋਇਆ ਨਹੀਂ ਹਜੇ ਤੱਕ।
ਕੋਈ ਗੱਲ ਨਹੀਂ, ਪਰਵਾਹ ਨਾ ਕਰੋ। ਹੁਣ ਬਾਬੇ ਆ ਗਿਆ ਨਾ, ਬੱਚਾ ਹੋਊਗਾ, ਇਸ ਕਰਕੇ ਬੱਚਿਆਂ ਦਾ ਢੇਰ ਲੱਗ ਜੂਗਾ। ਬਾਬਾ, ਕਿਹੜੀਆਂ ਗੱਲਾਂ ਕਰਨ ਦਿਆ ਤੂੰ? ਬੱਚੇ ਝੋਲੇ 'ਚ ਪਾ ਕੇ ਤੁਰਿਆ ਫਿਰਦਾ ਵੀ ਘਰ 'ਚ ਢੇਰ ਲਾ ਦੇਂਗਾ। ਉਹ ਭਾਈ, ਜੇ ਬੱਚਾ ਚਾਹੀਦਾ ਹੈ, 101 ਰੁਪਏ ਦਕਸ਼ਨਾ ਤਾਂ ਲੱਗੂਗੀ। ਲਓ, 101 ਰੁਪਿਆ।
ਕੋਈ ਗੱਲ ਨਹੀਂ ਜੀ, ਉਦਾਂ ਹੀ ਤਾਂ ਆਪਾਂ ਇੰਨੇ ਪੈਸੇ ਡਾਕਟਰਾਂ ਨੂੰ ਦਿੰਦੇ ਹੀ ਆ, 101 ਰੁਪਈਆ ਕੀ ਚੀਜ਼ ਹੈ? ਬਾਬਾ ਜੀ, 101 ਦੀ ਜਗ੍ਹਾ 500 ਰੁਪਈਆ ਲੈ ਲਓ, ਪਰ ਬੱਚਾ ਹੋ ਜਾਏ ਬਸ।
ਬੱਚਾ ਹੀ ਦਕਸ਼ਨਾ ਲੈਣੀ 101 ਰੁਪਿਆ, ਕੋਈ ਕਮੇਟੀ ਦੀ ਕਿਸ਼ਤ ਨਹੀਂ ਲੈਣ ਆਏ।
ਮੈਨੂੰ ਨਹੀਂ।
ਬਾਬਾ ਤੇ ਟੀਚਰਾਂ ਕਰਨ ਦਿਆ ਕਮੇਟੀ।
ਤੁਸੀਂ ਖੜੋ, ਮੈਂ ਲੈ ਕੇ ਆਉਂਦੀ ਹਾਂ।
ਜਾ ਲਿਆ ਜਾ ਕੇ। ਬਾਬਾ ਕਿਹੜੀਆਂ ਉਲਝਣਾਂ ਚ ਪਾਈ ਜਾਂਦਾ।
ਆ ਲਓ ਬਾਬਾ ਜੀ।
ਲਿਆ ਬੱਚਾ। ਬਸ ਤੂੰ ਚਿੰਤਾ ਨਾ ਕਰ, ਬਾਬੇ ਤੇਰੇ ਨਾਂ ਦਾ ਦੀਵਾ ਜਗਾ ਕੇ ਆਉਣਗੇ ਪਹਾੜਾਂ 'ਚ। ਬੱਚਿਆਂ ਦਾ ਤਾਂ ਢੇਰ ਲੱਗ ਜੂ। ਬੱਚੇ ਤਾਂ ਬੇਟਾ ਐਂ ਆਉਣਗੇ ਜਿਵੇਂ ਬਜਾਜ ਵਾਲਿਆਂ ਦੀਆਂ ਕਿਸ਼ਤਾਂ ਆਉਂਦੀਆਂ ਨੇ। ਟੈਨਸ਼ਨ ਨਾ ਲੈ, ਬਾਬੇ ਅੱਜ ਹੀ ਚੱਲੇ ਨੇ ਪਹਾੜਾਂ 'ਚ, ਤੇਰੇ ਨਾਂ ਦਾ ਦੀਵਾ ਜਗਾ ਕੇ ਆਉਣਗੇ। ਚੱਲ ਬਾਬਾ, ਤੇਰੀ ਕਿਸਮਤ 'ਚ ਜੋ ਤੈਨੂੰ ਮਿਲ ਕੇ ਰਹਿਣਾ। ਸਾਨੂੰ ਭਾਵੇਂ ਬੱਚਾ ਨਾ ਹੀ ਮਿਲੇ, ਕੋਈ ਗੱਲ ਨਹੀਂ, ਤੂੰ ਵੀ ਬਾਬਾ ਜਗਾ ਕੇ ਵੇਖ ਲੈ ਦੀਵਾ ਪਹਾੜਾਂ 'ਚ। ਬਸ ਜਾ ਰਹੇ ਆ ਬਾਬੇ ਪਹਾੜਾਂ 'ਚ। ਚੰਗਾ ਚੰਗਾ ਗੁੱਡੀ, ਚੰਗਾ, ਮੇਰਾ ਟਾਈਮ ਹੋ ਗਿਆ ਜਾਣ ਦਾ।
ਕਿੰਨੇ ਕੁ ਦਿਨ ਲੱਗ ਜਾਣੇ ਤੁਹਾਨੂੰ ਦਿੱਲੀ?
ਦਿੱਲੀ ਬਾਬੇ ਤੇਰੇ ਨਾਂ ਦਾ ਦੀਵਾ ਜਗਾ ਕੇ ਆਉਣਗੇ ਪਹਾੜਾਂ 'ਚ। ਆ ਜਾਊਂਗਾ ਮੈਂ। ਬੱਚਿਆਂ ਦਾ ਤਾਂ ਢੇਰ ਲੱਗ ਜੂ। ਬਾਬੇ ਤੇਰੇ ਨਾਂ ਦਾ ਦੀਵਾ ਜਗਾ ਕੇ ਆਉਣਗੇ ਪਹਾੜਾਂ 'ਚ। ਬੱਚਿਆਂ ਦਾ ਤਾਂ ਢੇਰ ਲੱਗ ਜੂ। ਬਾਬੇ ਤੇਰੇ ਨਾਂ ਦਾ ਦੀਵਾ ਜਗਾ ਕੇ ਆਉਣਗੇ ਪਹਾੜਾਂ 'ਚ। ਬੱਚਿਆਂ ਦਾ ਤਾਂ ਢੇਰ ਲੱਗ ਜੂ। ਬੱਚਿਆਂ ਦਾ ਤਾਂ ਢੇਰ ਲੱਗ ਜੂ। ਬੱਚਿਆਂ ਦਾ ਤਾਂ ਢੇਰ ਲੱਗ ਜੂ।
ਹਾਂਜੀ ਬਾਬਾ ਜੀ, ਦੱਸੋ।
10 ਸਾਲਾਂ ਬਾਅਦ।
ਮੰਮੀ, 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 खाना दो।
ਓਹੋ, ਮੇਰਾ ਨਾ ਲਹੂ ਪੀ, ਉਹ ਬਣੀ ਪਈ ਹੈ ਰਸੋਈ 'ਚ ਰੋਟੀ, ਜਾ ਕੇ ਖਾ ਲੈ।
मम्मा, टीवी कहाँ है? टीवी का रिमोट नहीं मिल रहा।
ਓਹੋ, ਹੁਣ ਤੈਨੂੰ ਰਿਮੋਟ ਚਾਹੀਦਾ ਹੈ? ਬੈੱਡ ਤੇ ਪਿਆ ਹੋਣਾ, ਜਾ ਕੇ ਲੈ ਲੈ, ਸਿਰ ਖਾਈ ਜਾਂਦੀ ਆ।
ਬੱਚਾ, ਬਾਬੇ ਆ ਗਏ ਨੇ।
ਬਾਬਾ ਤੂੰ, ਉਹ ਵੀ 10 ਸਾਲ ਬਾਅਦ?
ਲੈ ਦੱਸ ਬੱਚਾ, ਬਾਬਿਆਂ ਦੀ ਮਰਜ਼ੀ ਹੈ, ਭਾਵੇਂ 5 ਸਾਲਾਂ ਬਾਅਦ ਆਉਣ, ਭਾਵੇਂ 10 ਸਾਲਾਂ ਬਾਅਦ, ਆਪਣੀ ਮਰਜ਼ੀ ਨਾਲ ਆਉਣਾ ਹੁੰਦਾ। ਬਾਬੇ ਆ ਗਏ। ਵਾਹ, ਲਹਿਰਾਂ ਬਹਿਰਾਂ ਲੱਗ ਗਈਆਂ ਬੱਚਾ, ਦੋ ਗੁੱਡੀਆਂ ਹੋਈਆਂ।
ਦੋ? ਦੋ ਇਹ ਨੇ ਤੇ 10 ਅੰਦਰ ਖੇਡਣ ਡਏ ਨੇ, 12 ਜਵਾਕ ਨੇ।
ਬੱਚਾ, ਕੁਫਰ ਨਾ ਤੋਲ, 10 ਸਾਲਾਂ 'ਚ 12 ਜਵਾਕ ਕਿਵੇਂ ਹੋ ਸਕਦੇ ਆ?
ਝੂਠ ਕੁਛ ਨਹੀਂ ਬਾਬਾ ਜੀ, ਦੋ ਜੁੜਵਾ ਵੀ ਨੇ। ਹੋਰ ਮੈਨੂੰ ਜਵਾਕਾਂ ਨਾਲ ਸਬਸਿਡੀ ਥੋੜੀ ਮਿਲੀ ਆ। ਜਾਓ ਖੇਡੋ।
ਬੱਚਾ, ਤੇਰਾ ਘਰ ਵਾਲਾ ਨਹੀਂ ਨਜ਼ਰ ਆ ਰਿਹਾ ਕਿਤੇ।
ਉਹ ਤੇਰਾ ਹੀ ਸਿਆਪਾ ਕਰਨ ਗਿਆ ਏ।
ਮੇਰਾ ਸਿਆਪਾ?
ਉਹ ਜਿਹੜਾ ਪਹਾੜਾਂ 'ਚ ਦੀਵਾ ਨਹੀਂ ਜਗਾ ਕੇ ਆਇਆ ਸੀ?
ਹਾਂ।
ਉਹ ਹੀ ਬੁਝਾਣ ਗਿਆ ਏ। ਨਿਕਲ ਤੂੰ ਇੱਥੋਂ, ਨਿਕਲ ਬਾਹਰ। ਪਤਾ ਨਹੀਂ ਕਿਹੋ ਜਿਹਾ ਦੀਵਾ ਬਾਲ ਕੇ ਆਇਆ, ਉਧਰ ਦੀਵਾ ਨਹੀਂ ਬੁੱਝਣ ਦਿਆ, ਇੱਥੇ ਜਵਾਕ ਨਹੀਂ ਰੁਕਣ ਦੇ। ਵੇ ਹਟ ਜਾ।
ਕੋਈ ਨਹੀਂ, ਪਹਿਲਾਂ ਤਾਂ ਮੈਂ ਦੀਵਾ ਜਗਾ ਕੇ ਆਇਆ ਹਾਂ, ਹੁਣ 100 ਵਾਟ ਦਾ ਬਲਬ ਜਗਾ ਕੇ ਆਉਂਗਾ। ਟਰੱਕ ਭਰ ਦੂੰਗਾ ਨਿਆਣਿਆਂ ਦੇ।